ਸਾਧ ਸੰਗਤ ਜੀ, ਅਕਾਲ ਪੁਰਖ ਕਦੇ ਕਿਸੇ ਨਾਲ ਧੱਕਾ ਨਹੀਂ ਕਰਦਾ, ਕਿਉਂਕਿ ਮਾਨਸ ਦੇਹ ਦੁਰਲੱਭ ਹੈ। ਸਾਨੂੰ ਚੁਰਾਸੀ ਲੱਖ ਦੇ ਵਿੱਚੋਂ ਇਹ ਜੂਨੀ ਮਿਲੀ ਹੈ। ਉਹ ਮੇਰੇ ਨਾਲ ਧੱਕਾ ਕਿਉਂ ਕਰਨਗੇ? ਪਰ ਸਾਡੀਆਂ ਜ਼ਿੰਦਗੀ ਦੇ ਵਿੱਚ ਸਾਥੋਂ ਕੋਈ ਗਲਤੀਆਂ ਹੋ ਜਾਂਦੀਆਂ, ਉਹ ਮੰਨਣੀਆਂ ਬਹੁਤ ਜ਼ਰੂਰੀ ਹੈ। Greeb da mooh guru di gilak ਕਹਿਣਾ ਤਾਂ ਬਹੁਤ ਸੌਖਾ, ਮੈਂ ਦਸ ਵਾਰੀ ਪੜ੍ਹ ਦੇਣਾ, ਸਤਨਾਮ waheguru ਸਰਬੱਤ ਦਾ ਭਲਾ ਪੰਜਾਹ ਵਾਰੀ ਕਹਾ ਲਓ। ਪਰ ਗੁਰੂ ਸਾਹਿਬ ਕਹਿੰਦੇ ਕਿਸੇ ਦਾ ਕੀਤਾ ਵੀ ਹੈ। ਮੇਰੀ ਘਰ ਵਾਲੀ ਨੇ ਮੇਰੇ ਬੱਚੇ ਦਾ ਜਨਮ ਦਿਨ ਇੰਗਲੈਂਡ 'ਚ, ਮੈਂ ਕਿਹਾ ਨਹੀਂ, ਆਪਾਂ ਕਿਸੇ ਦਵਾਈ 'ਚ ਹੀ ਪਾਇਆ ਕਰੀਏ। ਉਹਨੇ ਪੈਸੇ ਦਸ ਹਜ਼ਾਰ ਰੁਪਈਆ ਇਕੱਠਾ ਕਰਕੇ ਮੈਨੂੰ ਦੇਤਾ, ਕਹਿੰਦੀ ਚੱਲਿਆ ਉੱਥੇ ਜਿੱਥੇ ਮਰਜ਼ੀ ਲਾਇਆ ਆਈ, ਚਾਹੇ ਗੁਰੂ ਰਾਮਦਾਸ ਦੇ ਲੰਗਰ 'ਚ ਪਾਇਆ ਆਈ, ਜਿੱਥੇ ਮਰਜ਼ੀ। ਮੇਰੇ ਨਾਲ ਕੀ ਕੌਤਕ ਹੋਇਆ, ਪ੍ਰਤਾਪ ਸਿੰਘ ਬਾਜਵਾ ਗੁਰਦਾਸਪੁਰ ਜ਼ਿਲ੍ਹੇ ਦਾ, ਉੱਥੇ ਸਾਡਾ ਕੈਂਪ ਸੀ, ਉੱਥੇ ਕੈਂਪ ਤੇ ਗਿਆ। ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਇਮਾਨਦਾਰ ਔਰਤ ਮਿਲੀ ਤੇ ਸਭ ਤੋਂ ਗਰੀਬ ਔਰਤ ਤੇ ਸਭ ਤੋਂ ਅਮੀਰ ਔਰਤ ਸੀ ਉਹ। ਉਹ ਦੋ ਘੰਟੇ ਤੋਂ ਵੇਟ ਕਰ ਰਹੀ ਸੀ ਮੇਰੀ, ਤੇ ਮੇਰੀ ਡਾਕਟਰ ਕੁੜੀ ਕਹਿੰਦੀ ਜੀ ਇੱਕ ਬੀਬੀ ਤੁਹਾਨੂੰ ਮਿਲਣਾ ਚਾਹੁੰਦੀ ਹੈ। ਮੈਂ ਕਿਹਾ ਚੱਲ ਪਹਿਲਾਂ ਮਾਤਾ ਨੂੰ ਹੀ ਮਿਲਦੇ ਹਾਂ। ਪਰ ਟੁੱਟੀਆਂ ਵੀਆਂ ਚੱਪਲਾਂ, ਪਾਟੀ ਵੀ ਚੁੰਨੀ ਤੇ ਖੰਘ ਆਵੇ ਬੁਰਾ ਹਾਲ, ਤੇ ਚੁੰਨੀ ਦੇ ਲੜੋਂ ਵੀਹ ਰੁਪਈਏ ਖੋਲ ਕੇ ਕਹਿੰਦੀ ਪੁੱਤ ਮੈਂ ਤੈਨੂੰ ਉਡੀਕਦੀ ਸੀ। ਚੁੰਨੀ ਦੇ ਲੜ ਵੀਹ ਰੁਪਈਏ ਬੰਨੀ ਬੈਠੀ ਸੀ ਤੇ ਮੈਨੂੰ ਦਿੱਤੇ। ਮੈਂ ਕਿਹਾ ਵੀ ਮੈਥੋਂ ਵੀ ਕੁਛ ਲਏਂਗੀ? ਕਹਿੰਦੀ ਨਹੀਂ, ਮੈਂ ਨਹੀਂ ਕੁਛ ਲੈਣਾ ਤੇਥੋਂ। ਇੰਨੀ ਅਮੀਰ ਦਿਲ ਦੀ ਸੀ ਔਰਤ। ਮੈਂ ਕਿਹਾ ਮੈਂ ਵੀਹ ਰੁਪਈਏ ਨਹੀਂ ਲੈਣੇ ਜੇ ਤੂੰ ਨਹੀਂ ਲੈਣੇ। ਮਨਾ ਲਈ, ਡਾਕਟਰ ਕੁੜੀ ਦੀ ਡਿਊਟੀ ਲਾਈ। ਮੈਂ ਕਿਹਾ ਆ ਮੇਰੇ ਘਰ ਵਾਲੀ ਨੇ ਦਸ ਹਜ਼ਾਰ ਦਿੱਤਾ ਸੀ ਕਿਤੇ ਲੰਗਰ 'ਚ, ਕਿਸੇ ਸਹਿਜ ਪਾਠ 'ਚ। ਮੈਂ ਕਿਹਾ ਇਹ ਮਾਂ ਤੇ ਖਰਚ ਦੇ, ਖਰਚਤਾ। ਤੇ ਉਦੋਂ ਬਾਅਦ ਚਲਿਆ ਗਿਆ ਗੁਰੂ ਰਾਮਦਾਸ ਕੋਲੇ ਹਰਿਮੰਦਰ ਸਾਹਿਬ, ਤੇ ਗੁਰੂ ਰਾਮਦਾਸ ਨੂੰ ਹੱਥ ਜੋੜ ਕੇ ਪੰਜ ਵਾਰੀ ਮੂਲ ਮੰਤਰ ਸੁਣਾਤਾ। ਮੈਂ ਕਿਹਾ ਬਾਪੂ ਜੀ ਤੇਰਾ ਦਾਨ ਤਾਂ ਮੈਂ ਰਾਹ 'ਚ ਹੀ ਵੰਡਿਆ, ਮੇਰੇ ਕੋਲੇ ਤੈਨੂੰ ਮੱਥਾ ਟੇਕਣ ਨੂੰ ਹੈ ਨਹੀਂ। ਕਰ ਲਓਗੇ ਐ? ਕਰਨਾ ਪੈਣਾ। ਇੱਕ ਤੁਰੀ ਫਿਰਦੀ ਗੋਲਕ ਤੁਹਾਡੇ ਸਾਹਮਣੇ ਆਉਂਦੀ ਹੈ, ਉਸ ਗੋਲਕ ਨੂੰ ਪਛਾਣਿਆ ਕਰੋ। ਤੁਹਾਡੇ 'ਚ ਕੋਈ ਹੈ ਜਿਹਨੇ ਪੰਜ ਬੰਦਿਆਂ ਨਾਲ ਆਪਦੀ ਔਲਾਦ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵਿਆਹੀ ਹੈ? ਸਿਰਫ ਪੰਜ ਬੰਦਿਆਂ ਨਾਲ, ਉਹ ਹੱਥ ਖੜਾ ਕਰੋ। ਕੋਈ ਵੀ ਨਹੀਂ? ਨਹੀਂ। ਤੇ ਕਿਉਂ ਧੀਆਂ ਵਾਲਿਆਂ ਦਾ ਲੱਕ ਤੋੜਤਾ ਤੁਸੀਂ? ਸਿੱਖ ਕੌਮ ਕਹਿੰਦੀ ਹੈ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ। ਬੀਬੀ ਕੋ ਤੁਹਾਡੇ ਵੱਲ ਤੁਹਾਡੇ ਹੱਕ ਦੀ ਗੱਲ ਕਰਦਾ ਹੈ। ਸਿੱਖ ਕੌਮ ਕਹਿੰਦੀ ਹੈ, ਰਾਗੀ ਢਾਡੀ ਵੀ ਵੀਰ ਪੜ੍ਹਦੇ ਆ, ਸਿੱਖ ਕੌਮ ਕਹਿੰਦੀ ਆ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ। ਪਚਾਨਵੇਂ ਪਰਸੈਂਟ ਸਿੱਖ ਕੌਮ ਦੇ ਉਂਗਲਾਂ 'ਚ ਮੁੰਦਰੀਆਂ ਧੀਆਂ ਵਾਲਿਆਂ ਦੀਆਂ। ਦਿਓ ਜਵਾਬ, ਤੁਹਾਨੂੰ ਪੁੱਛਦਾ ਪਾਈਆਂ ਨਾ। ਸੌਦੇ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੀਆਂ ਦੇ, ਕੋਈ ਨਹੀਂ ਬੋਲਦਾ, ਆ ਵੀਰ ਵੀ ਨਹੀਂ ਬੋਲਦੇ। ਤੁਹਾਡੀ ਡਿਊਟੀ ਹੈ, ਤੁਹਾਨੂੰ ਗੁਰੂ ਸਾਹਿਬ ਨੇ ਬਹੁਤ ਸੋਹਣੀ ਸਟੇਜ ਦਿੱਤੀ ਹੈ, ਇਹਨਾਂ ਨੂੰ ਟੋਕਿਆ ਕਰੋ। ਇੱਕ ਚੀਜ਼ ਦਾ ਮਾਣ ਹੈ ਮੈਨੂੰ, ਮੇਰੇ ਬਾਪ ਨੇ ਮੈਨੂੰ ਪੰਜ ਬੰਦਿਆਂ ਨਾਲ ਵਿਆਹਿਆ ਸੀ ਤੇ ਮੈਂ ਉਸ ਪਰਿਵਾਰ ਦਾ ਜਵਾਈ ਹਾਂ ਜਿਨ੍ਹਾਂ ਦੇ ਘਰ ਊਧਮ ਸਿੰਘ ਠਹਿਰਿਆ ਸੀ।
ਤੇ ਮੇਰੇ ਬਾਪ ਮੈਨੂੰ ਤੰਗ ਹੀ ਕਰਦਾ ਰਿਹਾ ਵੀਹ ਸਾਲ, ਤੈਨੂੰ ਇੱਕ ਰੁਪਏ ਨਾਲ ਵਿਆਹਿਆ ਇੱਕ। ਮੈਂ ਕਿਹਾ ਯਾਰ ਕੋਈ, ਮੇਰਾ ਬੇਟਾ ਬਾਰਿਸਟਰ ਬਣ ਗਿਆ ਜੀ ਆਕਸਫੋਰਡ ਤੋਂ, ਤੇ ਮੈਂ ਕਿਹਾ ਹੁਣ ਇਹਦਾ ਵਿਆਹ ਕਰਨਾ ਤੇ ਹੁਣ ਬਾਪ ਬਾਪ ਦੀ ਲੀਹ ਵੀ ਤੋੜ ਦੇਣੀ ਹੈ। ਤੇ ਮੈਂ ਆਪਦੇ ਬੇਟੇ ਨੂੰ ਧੀ ਵਾਲਿਆਂ ਤੋਂ ਇੱਕ ਰੁਪਈਆ ਵੀ ਨਹੀਂ ਲਿਆ। ਚਾਲੀ ਮਿੰਟ ਚ ਪਟਿਆਲੇ ਦੇ ਗੁਰਦੁਆਰੇ ਚੋਂ ਚਾਲੀ ਮਿੰਟ ਚ ਬਾਹਰ। ਤੇ ਉਹਨਾਂ ਨਾਲ ਮੈਂ ਸੌਦਾ ਕਰ ਲਿਆ। ਮੈਂ ਕਿਹਾ ਯਾਰ ਪੰਜ ਬੰਦੇ ਸਾਡੇ ਆਉਣਗੇ ਤੇ ਪੰਜ ਆਉਣਗੇ ਤੁਹਾਡੇ। ਤੇ ਗਿਆਰ੍ਹਵਾਂ ਸੀ ਗਿਆਨੀ ਜੀ ਤੇ ਮੇਰੀ ਵਾਈਫ, ਅਸੀਂ ਛੇ ਹੋਣ ਲੱਗ ਗਏ ਸਾਧ ਸੰਗਤ ਜੀ। ਤੇ ਮੇਰੀ ਵਾਈਫ ਕਹਿੰਦੀ ਮੈਂ ਘਰ ਰਹੂੰਗੀ। ਮੇਰੀ ਵਾਈਫ ਮੇਰੇ ਬੇਟੇ ਦੇ ਵਿਆਹ ਤੇ ਨਹੀਂ ਆਈ। ਮਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਪਰ ਅਸੀਂ ਆਪਦੇ ਅਸੂਲ ਨਹੀਂ ਤੋੜੇ। ਸਿੱਖ ਕੌਮ ਨੂੰ ਮਹਿੰਗੇ ਵਿਆਹਾਂ ਨੇ ਮਾਰਤਾ ਤੇ ਭੋਗ ਮੰਗਣਿਆਂ ਨੇ ਮਾਰਤਾ। ਕੋਈ ਨਹੀਂ ਬੋਲਦਾ। ਮੈਨੂੰ ਅੱਜ ਦੁੱਖ ਹੈ ਤੁਹਾਡੇ ਚੋਂ ਇੱਕ ਬੰਦਾ ਵੀ ਨਹੀਂ ਜਿਹਨੇ ਪੰਜ ਬੰਦਿਆਂ ਨਾਲ ਔਲਾਦ ਵਿਆਹੀ ਹੋਵੇ। ਕਿਉਂ ਮੰਗਦੇ ਆ ਫਿਰ ਅਕਾਲ ਪੁਰਖ ਤੋਂ? ਉਹ ਤਾਂ ਦੇ ਕੇ ਨਹੀਂ ਪਛਤਾਉਂਦਾ। ਧੀ ਵਾਲੇ ਨੂੰ ਨੀਂਦ ਨਹੀਂ ਆਉਂਦੀ ਜਦੋਂ ਕਹਿ ਦਿੰਦੇ ਆ ਹਜ਼ਾਰ ਬੰਦਾ ਆਉਣਾ, ਆਉ ਨੀਂਦ ਨੀਂਦ ਨਹੀਂ ਆਉਂਦੀ। ਇਸੇ ਕਰਕੇ ਦੁਨੀਆ ਕਹਿੰਦੀ ਹੈ ਸਾਡੇ ਧੀ ਨਾ ਹੋਵੇ। ਉਸੇ ਕਰਕੇ ਕੋਈ ਪੱਥਰ ਕਹਿੰਦਾ। ਇੱਕ ਵਾਰ ਇੰਗਲੈਂਡ ਦੀ ਸੁਣ ਲਓ, ਸਾਡੇ ਉੱਥੇ cancer ਰਿਸਰਚ ਦੇ ਵਿੱਚ ਮੀਟਿੰਗ ਸੀ ਤੇ ਮੈਨੂੰ ਕੁਲਵੰਤ ਸਿੰਘ ਨਾਂ ਘੱਟ ਹੀ ਲੈਂਦੇ ਆ, ਕਹਿੰਦੇ cancer ਵਾਲਾ। ਦੋ ਬੀਬੀਆਂ ਬੈਠੀਆਂ, ਮੈਂ ਉਹਨਾਂ ਨੂੰ ਫਤਿਹ ਬੁਲਾਈ। ਮੈਂ ਕਿਹਾ ਮਾਤਾ ਜੀ ਤੁਸੀਂ ਠੀਕ ਹੋ? ਕਹਿੰਦੀਆਂ ਹਾਂ ਪੁੱਤ। ਕਹਿੰਦੀ ਸਾਡੀ ਨੂੰਹ ਨੂੰ ਇੱਥੇ ਬੱਚਾ ਹੋਣ ਵਾਲਾ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਹਸਪਤਾਲ ਹੈ, ਘਬਰਾਓ ਨਾ ਤੁਸੀਂ, ਚਿੰਤਾ ਨਾ ਕਰੋ, ਵਧੀਆ ਡਾਕਟਰ ਹੈ ਇੱਥੇ। ਕਹਿੰਦੀ ਨਹੀਂ ਸਾਡੇ ਅੱਗੇ ਇੱਕ ਪੋਤੀ ਹੈ, ਕਿਤੇ ਇੱਕ ਪੱਥਰ ਹੋਰ ਨਾ ਆ ਜੇ। ਸੁਣਿਓ, ਉਹ ਘੰਟਾ ਕੁ ਸਾਡੀ ਮੀਟਿੰਗ ਚੱਲੀ, ਜੋ ਵਾਪਸ ਮੁੜ ਕੇ ਆਇਆ ਤੂੰ ਬੇਬੇ ਫੇਰ ਬੈਠੀ। ਮੈਂ ਕਿਹਾ ਮਾਤਾ ਜੀ ਤੁਹਾਡੀ ਨੂੰਹ ਰਾਣੀ ਠੀਕ ਹੈ? ਕਹਿੰਦੇ ਪੁੱਤ ਉਹ ਤਾਂ ਠੀਕ ਹੈ, ਸਾਡੇ ਇੱਕ ਪੱਥਰ ਹੋਰ ਆ ਗਿਆ। ਮੈਥੋਂ ਫਿਰ ਰਿਹਾ ਨਾ ਗਿਆ ਕਿਉਂਕਿ ਸਾਡਾ ਪਿੰਡ ਰਾਊ ਕੇ ਕਮਲੇ ਆ। ਮੈਂ ਕਿਹਾ ਮਾਂ ਤੂੰ ਵੱਡਾ ਪੱਥਰ ਹੈ, ਤੂੰ ਵੀ ਧੀ ਸੀ ਕਿਸੇ ਵੇਲੇ ਕਿਸੇ ਦੀ, ਠੀਕ ਹੈ। ਅਸੀਂ ਧੀਆਂ ਦਾ ਵੀ ਸਤਿਕਾਰ ਕਰਿਆ ਕਰੀਏ। ਸਾਧ ਸੰਗਤ ਜੀ, ਜਿਸ ਦਿਨ ਧੀ ਜੰਮਦੀ ਹੈ ਉਸੇ ਦਿਨ ਤੋਂ ਮਾਂ-ਬਾਪ ਤਾਂ ਹੀ ਉਦਾਸ ਹੋ ਜਾਂਦੇ ਆ ਕਿ ਧੀਆਂ ਦੇ ਦੁੱਖ ਬਹੁਤ ਹੈ।